ਸੰਯੁਕਤ ਕਿਸਾਨ ਮੋਰਚੇ ਦੇ ਹੁਕਮਾਂ ਤੇ ਅੱਜ ਟੋਲ ਪਲਾਜ਼ਾ ਬੜੌਦੀ ਵਿਖੇ ਕਿਸਾਨਾਂ ਵੱਲੋਂ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਪੁਤਲੇ ਫੂਕੇ ਗਏ। ਲੋਕਾਂ ਵੱਲੋਂ ਜੰਮ ਕੇ ਮੋਦੀ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਝਲਕੀਆਂ, ਕਿਸ ਤਰ੍ਹਾਂ ਕਿਸਾਨ ਨਾਅਰੇਬਾਜ਼ੀ ਕਰ ਰਹੇ ਨੇ, ਕਿਵੇਂ ਰੋਸ ਪ੍ਰਦਰਸ਼ਨ ਕਰ ਰਹੇ ਹਨ। ਮੈਂ jagbani ਟੀਵੀ
ਅੱਜ ਬੜੌਦੀ ਟੋਲ ਪਲਾਜੇ 'ਤੇ ਜਿਹੜਾ ਕਿਸਾਨੀ ਸੰਘਰਸ਼, ਕਿਸਾਨਾਂ ਨਾਲ ਬਹੁਤ ਮਤਲਬ ਅੱਤਿਆਚਾਰ ਹੋ ਰਿਹਾ, ਸ਼ੰਭੂ ਬਾਰਡਰ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਉਹਨਾਂ ਦੀ ਹਮਾਇਤ ਵਿੱਚ ਜਿੰਨੇ ਵੀ ਟੂਲ ਆ ਪੰਜਾਬ ਦੇ ਸਾਰੇ ਫ੍ਰੀ ਕੀਤੇ ਹੋਏ ਆ। ਸਾਰੀਆਂ ਜਥੇਬੰਦੀਆਂ, ਲੋਕ ਹਿੱਤ ਮਿਸ਼ਨ, ਰਾਜੇਵਾਲ ਜਥੇਬੰਦੀ, ਆਪਣਾ ਲੱਖੋਵਾਲ ਜਥੇਬੰਦੀ, ਕਾਦੀਆਂ ਜਥੇਬੰਦੀਆਂ, ਮਤਲਬ ਇਲਾਕੇ ਦੀ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਉਹ ਟੂਲਾਂ 'ਤੇ ਹਾਜ਼ਰ ਹੈ। ਟੂਲ ਇਹ ਜਦ ਤੱਕ ਸਾਡੇ ਉੱਪਰ ਤੇ ਆਰਡਰ ਨਹੀਂ ਆਉਂਦੇ, ਜਦ ਤੱਕ ਫ੍ਰੀ ਰਹਿਣਗੇ।
ਕਿਸਾਨੀ ਸੰਘਰਸ਼ ਨੂੰ ਲੈ ਕੇ ਜਿੱਥੇ ਬਾਰਡਰਾਂ ਤੇ ਕਿਸਾਨ ਡਟੇ ਹੋਏ ਨੇ, ਅੱਜ ਦਿੱਲੀ ਕੂਚ ਕਰਨ ਦੀ ਤਿਆਰੀ ਹੈ ਤੇ ਸਰਕਾਰ ਪਹੁੰਚ ਕੇ ਗੱਲਬਾਤ ਕਰ ਰਹੀ ਹੈ। ਉੱਥੇ ਥਾਂ ਥਾਂ ਟੋਲਾਂ ਤੇ ਵੀ ਧਰਨੇ ਲੱਗੇ ਹੋਏ ਨੇ। ਹਰ ਇੱਕ ਬੱਚਾ, ਬਜ਼ੁਰਗ, ਨੌਜਵਾਨ ਇਸੇ ਤਰ੍ਹਾਂ ਬੜੌਦੀ ਟੋਲ ਪਲਾਜ਼ਾ ਦੇ ਉੱਤੇ ਵੱਡੀ ਗਿਣਤੀ ਵਿੱਚ ਕਿਸਾਨ ਡਟੇ ਹੋਏ ਨੇ। ਅਗਰ ਫੈਸਲਾ ਸਰਕਾਰ ਵੱਲੋਂ ਕਿਸਾਨਾਂ ਦੇ ਨਾਲ ਕੋਈ ਨਹੀਂ ਕੀਤਾ ਜਾਂਦਾ ਤਾਂ ਇੱਥੋਂ ਸਾਰੇ ਹੀ ਕੂਚ ਕਰਕੇ ਦਿੱਲੀ ਵੱਲ ਜਦੋਂ ਵੀ ਅਗਲਾ ਹੁਣ ਜੋ ਹੁਕਮ ਹੋਵੇਗਾ ਉੱਥੇ ਪਹੁੰਚਣਗੇ, ਕਿਉਂਕਿ ਬਾਰ-ਬਾਰ ਧੋਖੇ ਕਰਕੇ ਕੇਂਦਰ ਸਰਕਾਰ ਮੁੱਕਰ ਚੁੱਕੀ ਹੈ। ਹੁਣ ਆਰ ਪਾਰ ਦੀ ਜੋ ਲੜਾਈ ਹੈ, ਫੈਸਲਾ ਇੱਕ ਟੁੱਕ ਹੋਵੇਗਾ।
ਮੈਂ jagbani ਟੀਵੀ ਲਈ ਹਰੀਸ਼ ਬਠਲਾ, ਕੁਰਾਲੀ।